ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ ਜੀ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਲਓ ਜੀ ਦੋਸਤੋ, ਅੱਜ ਆਪਾਂ ਦਾਣਾ ਪਾਣੀ ਜਿਹੜਾ ਪਾਉਣ ਲੱਗੇ ਤੇ ਭਰਾਵਾਂ ਨੂੰ ਜਿਹੜਾ ਬਰੀਡਿੰਗ ਵਾਲੇ ਕਬੂਤਰ ਆ ਇਹਨਾਂ ਦਾ ਹੀ ਸ਼ੌਂਕ ਕਰਾਵਾਂਗੇ, ਕਿਉਂਕਿ ਜਿਹੜੇ ਆਪਣੇ ਕਬੂਤਰ ਆ ਤੇ ਅੱਜ ਜਿਹੜੇ ਆ ਮਤਲਬ ਕਿ ਲੈਣ ਜਾਈਦਾ ਵਾ ਤੇ ਤਕਰੀਬਨ ਆਪਣਾ ਅਜੇ ਸੀਜ਼ਨ ਚੱਲਦਾ ਪਿਆ ਝੋਨੇ ਵਗੈਰਾ ਦਾ।
ਜੋੜਾ ਲੱਗੇ ਲਾਉਣ ਨਵਾਂ।
ਠੀਕ ਹੈ ਦੋਸਤੋ, ਹੁਣ ਦਾਣੇ ਦਾ ਪਾਣੀ ਦਾ ਟਾਈਮ ਹੋਇਆ ਤੇ ਨਾਲੇ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ ਆ, ਕਿਉਂਕਿ ਜਿਹੜੇ ਆਪਣੇ ਕਬੂਤਰ ਆ ਤੇ ਜਿਹੜਾ ਦੋਸਤੋ ਆਪਣੇ ਭਰਾ ਵਾ ਆਪਾਂ ਨੂੰ ਪਿਆਰ ਕਰਦੇ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਦੋਸਤੋ ਜਿਹੜੇ ਕਬੂਤਰ ਆ ਅਜੇ ਤਕਰੀਬਨ ਆ ਤੇ ਰਹੇ ਨਹੀਂ ਆ, ਜਿਹੜਾ ਵਾ ਸੀਜ਼ਨ ਜਿਹੜਾ ਆਊਟ ਹੋਇਆ ਵਾ, ਤੇ ਜਦੋਂ ਨੈਕਸਟ ਟਾਈਮ ਆਉਣਗੇ ਤੇ ਆਪਾਂ ਕਬੂਤਰ ਲੈਣ ਜਾਇਆ ਕਰਾਂਗੇ, ਭਰਾਵਾਂ ਨੂੰ ਵੀ ਸ਼ੌਂਕ ਕਰਾਵਾਂਗੇ। ਲਓ ਜੀ, ਅੱਜ ਤੁਹਾਨੂੰ ਆਪਾਂ ਘਰ ਦੀ ਬਰੀਡ ਆਪਣੀ ਇਹਦਾ ਸ਼ੌਂਕ ਕਰਾਉਣ ਲੱਗੇ ਆ। ਠੀਕ ਹੈ, ਪਹਿਲਾਂ ਆਪਾਂ ਦਾਣਾ ਪਾਣੀ ਪਾ ਲਈਏ। ਰੁਕੋ ਜੀ। ਲਓ ਜੀ, ਜਿਹੜੇ ਆਪਣੇ ਭਰਾ ਵਾ ਆਪਾਂ ਨੂੰ ਪਿਆਰ ਕਰਦੇ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਤੇ ਦੋਸਤੋ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ ਬੱਚਿਆਂ ਦਾ, ਤੇ ਕਬੂਤਰ ਆ ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਸੋ ਆਪਣੇ ਰੁਕੋ ਜੀ। ਲਓ ਜੀ ਦੋਸਤੋ, ਆਹ ਇੱਕ ਫੀਮੇਲ ਆ, ਇਹਦਾ ਤੁਹਾਨੂੰ ਜਿਹੜਾ ਆਪਾਂ ਸ਼ੌਂਕ ਕਰਾਉਣ ਲੱਗੇ ਆ। ਇਹ ਜਿਹੜੀ ਦੋਸਤੋ ਫੀਮੇਲ ਐਤਕੀ ਫੜੀ ਆ ਮੰਨੇ ਵੀਰ ਨੇ, ਤੇ ਤਕਰੀਬਨ ਇਹ ਪਾਰ ਦੀ ਫੀਮੇਲ ਸੀ, ਇਹਦੇ ਜਿਹੜਾ ਨੰਬਰ ਵੀ ਆਇਆ ਸੀ। ਤੇ ਜਿਹੜਾ ਆਪਣਾ ਆਪਾਂ ਭਰਾ ਨੂੰ ਕਹਿ ਕੇ ਕਿਸੇ ਨੂੰ ਤੇ ਰਾਬਤਾ ਕਰਾਇਆ ਸੀ ਜੀ, ਇਹ ਮਾਦੀ ਦਾ ਉੱਧਰ ਮਤਲਬ ਕਿ 18-20 ਹਜ਼ਾਰ ਰੁਪਈਆ ਦਿੰਦੇ ਸੀ ਉੱਧਰ ਦੇ ਹਿਸਾਬ ਨਾਲ। ਠੀਕ ਹੈ ਜੀ, ਤੇ ਇਹ ਉੱਧਰੋਂ ਮਾਦੀ ਆਈ ਸੀ ਜੀ, ਤੇ ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ। ਤੇ ਨਾਲੇ ਵੇਖਿਓ ਜੀ, ਮਾਦੀ ਕਿਸੇ ਤਗੜੇ ਉਸਤਾਦ ਦੇ ਘਰ ਦੀ ਬਰੀਡ ਹੈਗੀ ਆ। ਤੇ ਆਪਣੇ ਸਪੈਸ਼ਲੀ ਹੁੰਦਲ ਸਾਹਿਬ ਆ ਜੀ, ਧੰਨਵਾਦ ਜੀ। ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਅੰਮ੍ਰਿਤਪਾਲ ਸਿੰਘ ਜੀ ਖੇਮਕਰਨ ਤੋਂ ਆ ਜੀ, ਬਾਊ ਮਸੀਹ ਜੀ ਆ, ਗੁਰਦੇਵ ਭਾਜੀ ਉਹਨਾਂ ਦਾ ਵੀ ਧੰਨਵਾਦ ਆ ਜੀ। ਤੇ ਲਓ ਜੀ, ਹੁਣ ਅੱਖ ਦਾ ਸ਼ੌਂਕ ਕਰਦੇ ਆ, ਤੇ ਨਾਲੋਂ ਨਾਲ ਸਤਿੰਦਰ ਬਾਜਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਆ ਜੀ। ਤੇ ਜੋਬਨ ਬਾਜਵਾ ਸਾਹਿਬ ਜੀ, ਉਹਨਾਂ ਦਾ, ਜੋਬਨ ਅੰਬਰਸਰੀਆ ਵੀਰ, ਆਕਾਸ਼ ਵੀਰ ਚੀਨੀ ਵੀਰ ਜਿਹੜਾ, ਉਹਦਾ ਵੀ ਧੰਨਵਾਦ ਆ ਵੀਰ ਦਾ। ਉਸਤਾਦ ਭਾਗਾ ਫੌਜੀ ਸਾਹਿਬ ਜੀ, ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ ਕੋਟਲਾ ਗੁੱਜਰਾਂ ਵਾਲੇ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਉਸਤਾਦ ਕੱਲੂ ਮਾਲ ਜੀ, ਉਹਨਾਂ ਦਾ ਵੀ ਧੰਨਵਾਦ, ਆਪਾਂ ਨੂੰ ਕਮੈਂਟ ਕਰਦੇ ਆ। ਤੇ ਲਓ ਜੀ, ਆਹ ਮਾਦੀ ਆ, ਐਤਕੀ ਜਿਹੜੀ ਆ ਮੰਨੇ ਵੀਰ ਨੇ ਫੜੀ ਜੇ, ਆਹ ਵੇਖੋ ਜੀ, ਪਤਲੀ ਜੀ ਮਾਦੀ ਆ। ਤਕਰੀਬਨ ਜਿਹੜਾ ਵਾ ਇਹ ਆਪਾਂ ਨੂੰ ਤਿੰਨ ਕੁ ਮਹੀਨੇ ਹੋਏ ਨਾ, ਜੇਠ ਦੇ ਵਿੱਚ ਆਈ ਸੀ।
ਦੋ।
ਤੇ ਜਿਹੜੇ ਬੱਧੇ ਹੋਏ ਸੀ ਪਾਰੇ ਦੇ, ਠੀਕ ਹੈ, 4 4 5 5। ਤੇ ਜਦੋਂ ਇਹ ਆਪਾਂ ਨੰਬਰ ਭੇਜਿਆ ਸੀ ਇਹ ਮਾਦੀ ਦਾ, ਤੇ ਵੀਰ ਆਪਣੇ ਨੇ ਇੱਕ ਨੇ ਪਤਾ ਕਰਕੇ ਦੱਸਿਆ ਸੀ, ਤੇ ਇਹਦਾ ਮਾਦੀ ਦਾ ਉਸ ਟਾਈਮ ਉੱਧਰ ਦੇ ਹਿਸਾਬ ਨਾਲ ਇਹਨੂੰ 18,000 ਰੁਪਈਆ ਕਹਿੰਦੇ ਸੀ ਲੈ ਲਾ ਸਾਡੇ ਕੋਲ ਵੀਰ, ਮਾਦੀ ਦੇ ਦੇ, ਜੇ ਵੱਧ ਲੈਣੀ ਤੇ ਵੱਧ ਲੈ ਲਾ, ਤੇ 18,000 ਦੀ ਆਫਰ ਉਹਨੂੰ ਕਰਤੀ ਸੀ ਵੀਰ ਨੂੰ। ਤੇ ਠੀਕ ਹੈ ਜੀ, ਤੇ ਇਹ ਮਾਦੀ ਜਿਹੜੀ ਆ ਫੇਰ ਇੱਕ ਵਾਰੀ ਤੁਹਾਨੂੰ ਅੱਖ ਦਾ ਸ਼ੌਂਕ ਕਰਾ ਦਿੰਦੇ ਆ। ਬਹੁਤ ਹੀ ਤਗੜੀ ਛੱਤ ਦੀ ਮਾਦੀ ਸੀ ਜੇ, ਕਨਫਰਮ ਕੀਤਾ ਸੀ।
ਵੀਰਾਂ ਨੇ, ਠੀਕ ਹੈ। ਇਸ ਤੋਂ ਬਾਅਦ ਇਹਦੀ ਦੁੰਮ ਦਾ ਸ਼ੌਂਕ ਕਰ ਲਓ। ਇੱਕ ਪੱਤਾ ਇਹਦੀ ਦੁੰਮ ਜੇ ਤੇ ਨਿੱਕੀ ਜਿਹੀ ਮੇਨਟੇਨ ਬਹੁਤ ਹੀ ਵਧੀਆ ਮਾਦੀ ਹੈਗੀ ਆ। ਦੇਖੋ, ਆਹ ਦੇਖੋ ਜੀ, ਇੱਕ ਗਿੱਠ ਦੀ ਮਾਦੀ ਜੇ। ਤੇ ਜਿਹੜੀਆਂ ਇਹ ਮਤਲਬ ਕਿ ਇਹ ਉੱਦਾਂ ਵੀ ਤੇ ਰਾਤ ਹੀ ਰਹੀ ਸੀ, ਠੀਕ ਹੈ ਜੀ। ਤਕਰੀਬਨ ਮਤਲਬ ਕਿ ਮਾਦੀ ਇੰਨਾ ਜ਼ਿਆਦਾ ਉੱਡਦੀ ਸੀ ਇਹ ਉਹਨਾਂ ਦੀ ਵੀ ਜਿਹੜੀ ਆ ਰਾਤ ਰਹਿ ਜਾਂਦੀ ਸੀ, ਤੇ ਉਹਨਾਂ ਨੇ ਟੰਗ ਕੇ ਜੇ ਕਹਿ ਦਿੰਦੇ ਵੀ ਇਹਦੇ ਪਰ ਸੀ ਨਾ ਜਿਹੜੇ ਟੰਗ ਕੇ ਉਡਾਈ ਸੀ ਮਾਦੀ ਨੂੰ, ਤੇ ਪਰ ਜਿਹੜਾ ਫਿਰ ਵੀ ਜਿਹੜੀ ਆਪਣੇ ਕੋਲ ਆ ਗਈ ਸੀ ਇਹ ਮਾਦੀ, ਠੀਕ ਹੈ ਜੀ। ਤੇ ਮੰਨੇ ਵੀਰ ਨੇ ਫੜੀ, ਅਗਲੇ ਦਿਨ ਜਿਵੇਂ ਰਾਤ ਰਹੀ ਅਗਲੇ ਦਿਨ ਆਪਣੇ ਕੋਲ ਆ ਗਈ ਸੀ। ਲਓ ਜੀ, ਇਹਦੇ ਪੰਜਾਂ ਦਾ ਹੀ ਸ਼ੌਂਕ ਕਰ ਲਓ ਜੀ। ਲਓ ਜੀ, ਬਾਊ ਮਸੀਹ ਜੀ, ਉਹਨਾਂ ਦਾ ਵੀ ਧੰਨਵਾਦ ਆ ਜੀ। ਸੰਜੀਵ ਚੌਹਾਨ ਜੀ ਆ, ਉਹਨਾਂ ਦਾ ਵੀ ਧੰਨਵਾਦ ਆ। ਲਓ ਜੀ, ਆਹ ਫੀਮੇਲ ਹੈਗੀ ਆ ਤੇ ਇਹਦੇ ਨਾਲ ਜਿਹੜਾ ਨਰ ਲਾਇਆ ਉਹਦਾ ਵੀ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਹਾਂ। ਮੰਨਾ ਵੀਰ ਉਹਨਾਂ 'ਚ ਇੱਕ ਨਰ ਲਿਆਉਂਦਾ ਵਾ। ਸੋ ਆਪਣੇ ਜਿਹੜੇ ਭਰਾ ਵਾ, ਸਾਰੇ ਭਰਾਵਾਂ ਦਾ ਧੰਨਵਾਦ ਆ ਜੀ।
ਅੰਡਾ ਦੇ ਬੈਠੋ, ਅੰਡਾ ਬੈਠੋ, ਅੰਡਾ ਦੇ ਬੈਠੋ।
ਲਓ ਜੀ ਵੀਰ ਜੀ, ਆਹ ਨਰ ਆ ਗਿਆ, ਉਹ ਮਾਦੀ ਦੇ ਨਾਲ ਆਪਾਂ ਲਾਇਆ ਜੀ। ਤੇ ਇਹ ਜਿਹੜਾ ਨਰ ਆ ਤੇ ਸ਼ੌਂਕ ਤੇ ਪਹਿਲਾਂ ਵੀ ਆਪਾਂ ਕਰਾ ਚੁੱਕੇ ਹਾਂ, ਪਰ ਫਿਰ ਵੀ ਜਿਹੜਾ ਇਹ ਨਰ ਆਪਾਂ ਲਾਇਆ ਵਾ। ਲਓ ਜੀ, ਨਰ ਦਾ ਫੇਰ ਸ਼ੌਂਕ ਕਰ ਲਓ ਇੱਕ ਵਾਰੀ। ਤੇ ਆਪਣੇ ਵਿੱਕੀ ਭਾਜੀ ਆ ਜੀ ਛੇਹਰਟੇ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਵਿਜੇ ਬਾਊ ਜੀ ਆ, ਉਹਨਾਂ ਦਾ ਵੀ ਧੰਨਵਾਦ ਆ, ਗੁਰਦਾਸਪੁਰ ਤੋਂ ਨੇ। ਤੇ ਸ਼ਿਵ ਵੀਰ ਆ ਗੁਰਦਾਸਪੁਰ ਤੋਂ। ਦਿਲਰਾਜ ਫੌਜੀ ਸਾਹਿਬ, ਉਹਨਾਂ ਦਾ ਵੀ ਧੰਨਵਾਦ ਆ। ਸੋ ਸਤਿੰਦਰ ਬਾਜਵਾ ਸਾਹਿਬ ਜੀ ਅੱਗੇ ਵੀ ਆਪਾਂ, ਉਹਨਾਂ ਦਾ ਵੀ ਧੰਨਵਾਦ। ਲਓ ਜੀ, ਆ ਬਹੁਤ ਹੀ ਤਗੜਾ ਨਰ ਆ ਜਿਹੜਾ ਆਪਾਂ ਇਹ ਵੀ ਲਾਇਆ ਦੋਸਤੋ ਇਸੇ ਕਰਕੇ ਆ, ਕਿਉਂਕਿ ਜਿਹੜੀ ਆਪਾਂ ਜ਼ਿਆਦਾ ਵਾ ਕੰਮ ਕਰਦਾ ਪਿਆ ਮੈਂ ਵੀ ਇੱਕ ਗਿੱਠ ਦੇ, ਕਿਉਂਕਿ ਜਿਹੜਾ ਵਾ ਚੰਗੀ ਕਬੂਤਰਬਾਜੀ ਆ ਜਿਹੜੀ ਤੇ ਉਹ ਜਿਹੜਾ ਵਾ, ਤੇ ਇੱਕ ਮੈਂ ਜਿਹੜੀ ਆ ਚੀਜ਼ ਹੋਰ ਆ ਉਹ ਵੀ ਨੋਟ ਜਿਹੜੇ ਜਿਹੜੇ ਆਪਾਂ ਕਰੀ ਦੀਆਂ ਚੀਜ਼ਾਂ ਚੰਗੇ ਕਬੂਤਰ ਦੇ ਵਿੱਚ, ਉਹ ਹੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ। ਲਓ ਜੀ, ਇੱਕ ਦੇ ਆ ਜਿਹੜਾ ਵਾ ਬੰਦ ਪੱਤਾ ਹੀ ਦੁੰਮ ਆਉਂਦੀ ਹੈ। ਉੱਡਦੇ ਦੋਸਤੋ ਸਾਰੇ ਉੱਡ ਜਾਂਦੇ ਆ, ਪਰ ਜਿਹੜੇ ਆ ਚੰਗੀ ਕੁਆਲਿਟੀ ਚੰਗੀ ਕੁਆਲਿਟੀ ਹੁੰਦੀ ਆ, ਠੀਕ ਹੈ। ਜਿਹੜਾ ਜਦੋਂ ਆਪਾਂ ਦੋਸਤੋ ਜੋੜਾ ਲਾਉਣਾ ਵਾ ਤੇ ਆਪਣਾ ਤਕਨੀਕ ਇਹ ਆ ਵੀ ਤਕਰੀਬਨ ਕਬੂਤਰ ਵੇਖੋ ਚੰਗਾ ਹੋਵੇ ਤੇ ਜਾਂ ਪਤਾ ਲੱਗੇ ਵੀ ਵਾਕਿਆ ਤੁਹਾਡਾ ਕਬੂਤਰ ਕੋਈ ਉੱਡਿਆ ਵਾ ਤੇ ਉਹਨੂੰ ਜੋੜੇ ਲਾਓ। ਜਦੋਂ ਤੁਸੀਂ ਉੱਡੇ ਉਡਾਏ ਕਬੂਤਰ ਲਾਉਂਦੇ ਜੇ ਤੇ ਉਹਦੇ ਨਾਲ ਇਹ ਹੁੰਦਾ ਵਾ ਵੀ ਤੁਹਾਡੀ ਜਿਹੜੀ ਆ ਅਗਾਂਹ ਪੀੜ੍ਹੀ ਆਊਗੀ, ਨਸਲ ਉਹਦੀ, ਉਹ ਉੱਡਣ ਵਾਲਿਆਂ 'ਚ ਆਊਗੀ ਤੇ ਜਿਹੜਾ ਉਹਦੇ 'ਤੇ ਜਾਂਦਾ ਵਾ ਤੇ ਉਹਨੂੰ ਤੁਸੀਂ ਕਰ ਸਕਦੇ ਜੇ। ਲਓ ਜੀ ਦੋਸਤੋ, ਆਹ ਕਬੂਤਰ ਅੱਜ ਜੋੜਾ ਸੀ ਜੇ ਤੇ ਆ ਫੇਰ ਇਹਦਾ ਵੇਖ ਲਓ ਜੀ, ਕਲਰ ਵੇਖ ਲਓ ਆਹ ਕਬੂਤਰ ਦਾ, ਬਹੁਤ ਵਧੀਆ ਕਬੂਤਰ ਆ। ਤੇ ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਲਾਜ਼ਮੀ ਕਰਿਆ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਇਹ ਜਿਹੜੀ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਆਪਣੇ ਨਵ ਭਾਜੀ ਆ ਜੀ, ਉਹਨਾਂ ਦਾ ਵੀ ਧੰਨਵਾਦ, ਤਰਨ ਤਾਰਨ ਤੋਂ ਵੀਰ ਆਪਣਾ। ਤੇ ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਤੇ ਆਪਣੇ ਵੀਰ ਕੁਵੈਤ ਤੋਂ ਬਾਹਰ ਦੇ ਜਿਹੜੇ ਭਰਾ ਆਪਣੇ, ਉਹਨਾਂ ਦਾ ਵੀ ਧੰਨਵਾਦ ਆ। ਸੋ ਲਓ ਜੀ, ਆਹ ਸੀ ਅੱਜ ਦੀ ਵੀਡੀਓ। ਤੇ ਕਿਉਂਕਿ ਆਪਾਂ ਜਿਹੜਾ ਵਾ ਨੈਕਸਟ ਟਾਈਮ ਜਾ ਕੇ ਆਪਾਂ ਕਿਤੇ ਵੀਡੀਓ ਬਣਾਵਾਂਗੇ ਤੇ ਆਪਾਂ ਜਿਹੜੇ ਭਰਾਵਾਂ ਦੇ ਨਾਂ ਜ਼ਰੂਰ ਲਵਾਂਗੇ ਜਿਹੜੇ ਜਿਹੜੇ ਰਹਿ ਗਏ ਹੋਣਗੇ। ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।